ਮਾਂ ਨੇ ਪੁੱਤਰ ਨੇ, ਪੁੱਤਰ ਨੇ ਮਾਂ ਤੋਂ ਲੈਣਾ ਹੁੰਦਾ। ਦਿੱਲੀ ਸਾਡੀ ਮਾਂ ਸੀ, ਅਸੀਂ ਦਿੱਲੀ ਤੋਂ ਮੰਗਣਾ ਹੈ। ਜੇ ਦਿੱਲੀ ਕਹੇ ਵੀ ਇਹ ਸਾਡੇ ਨਾਲ ਵਾਸਤਾ ਕੋਈ ਨਹੀਂ, ਅਸੀਂ ਲਾਹੌਰ ਤੋਂ ਲੈਣਾ। ਹੋਰ ਜੇ ਸਰ ਅਸੀਂ ਜੇ ਸੰਘਰਸ਼ ਕਰਨੇ ਆ, ਆਪਣੇ ਹੱਕਾਂ ਵਾਸਤੇ ਤੁਰਨੇ ਆ, ਫਿਰ ਤੇ ਅਸੀਂ ਅੱਤਵਾਦੀ।
ਸਾਡੇ ਮਜ਼ਦੂਰ ਨੂੰ ਅਸੀਂ ਮਹਿੰਗਾਈ ਦੇ ਹਿਸਾਬ ਨਾਲ 1000 ਰੁਪਏ ਦਿਹਾੜੀ ਘੱਟ ਤੋਂ ਘੱਟ ਦਈਏ, ਪਰ ਕੀ ਕਰੀਏ, ਸਾਡੀ ਮਜਬੂਰੀ ਹੈ ਕਿਉਂਕਿ ਸਰਕਾਰ ਸਾਡੇ ਹੀ ਪੱਲੇ ਨਹੀਂ ਪਾ ਰਹੀ।
ਮੇਰੇ ਨਾਲ ਇਸ ਸਮੇਂ ਗੁਰਲਾਲ ਸਿੰਘ ਜੀ ਜੁੜੇ ਨੇ, ਜਥੇਦਾਰ ਗੁਰਲਾਲ ਸਿੰਘ ਜੀ ਕ੍ਰਾਂਤੀਕਾਰੀ ਯੂਨੀਅਨ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਗੁਰਲਾਲ ਜੀ, ਹਰ ਵਾਰ ਮਤਲਬ ਕੋਈ ਚੀਜ਼ ਦਾ ਅੰਤ ਵੀ ਹੁੰਦਾ ਹੈ, ਇਹ ਨਹੀਂ ਹੈ ਕਿ ਤੁਸੀਂ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਵਾਅਦੇ ਕਰੋ, ਉਸ ਤੋਂ ਬਾਅਦ ਮੁੱਕਰ ਜਾਓ। ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ ਸ਼ੁਰੂ ਤੋਂ ਹੀ ਸਾਡੇ ਨਾਲ ਇਹ ਹੁੰਦਾ ਹੈ। ਜੇ ਸਰਕਾਰਾਂ ਨੇ, ਪੰਜਾਬ ਸਰਕਾਰ ਨੇ ਵਾਅਦਾ ਕੀਤਾ ਮਹਾਰਾਜ ਦਾ ਗੁਟਕਾ ਚੁੱਕ ਕੇ ਸਾਡੇ ਨਾਲ, ਉਹ ਮੁੱਕਰ ਗਈ। ਜੇ ਸੈਂਟਰ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ, ਸੈਂਟਰ ਸਰਕਾਰ ਥੁੱਕ ਕੇ ਚੱਟ ਗਈ ਮੈਨੂੰ ਇਹ ਤੁਸੀਂ ਦੱਸੋ ਵੀ ਅਸੀਂ ਮਾਂ ਨੇ ਪੁੱਤਰ ਨੇ, ਪੁੱਤਰ ਨੇ ਮਾਂ ਤੋਂ ਲੈਣਾ ਹੁੰਦਾ।
ਜੀ।
ਦਿੱਲੀ ਸਾਡੀ ਮਾਂ ਸੀ, ਅਸੀਂ ਦਿੱਲੀ ਤੋਂ ਮੰਗਣਾ ਹੈ।
ਹਾਂ ਹਾਂ ਹਾਂ
ਜੇ ਦਿੱਲੀ ਕਹੇ ਵੀ ਇਹ ਸਾਡੇ ਨਾਲ ਵਾਸਤਾ ਕੋਈ ਨਹੀਂ, ਅਸੀਂ ਲਾਹੌਰ ਤੋਂ ਲੈਣਾ। ਹੋਰ ਜੇ ਤੇ ਸਾਡਾ ਦਿੱਲੀ ਨਾਲ ਵਾਸਤਾ ਕੋਈ ਨਹੀਂ, ਇਹ ਸਾਨੂੰ ਕਹਿ ਦੇਣਾ ਅਸੀਂ ਲਾਹੌਰ ਤੋਂ ਮੰਗ ਲਾਂਗੇ।
ਦਿੱਲੀ ਤੋਂ ਹੀ ਲੈਣਾ। ਕੀ ਬਾਤ ਹੈ।
ਇਸੇ ਕਰਕੇ ਅਸੀਂ ਜੋ ਦਿੱਲੀ ਸਾਡੇ ਨਾਲ ਵਾਅਦੇ ਕੀਤੇ ਸੀ, ਉਹ ਵਾਅਦੇ ਤੋਂ ਸਰਕਾਰ ਮੁੱਕਰ ਗਈ। ਮੁੱਕਰਨ ਕਰਕੇ ਜਦੋਂ ਸਾਨੂੰ ਦੁਬਾਰਾ ਸੰਘਰਸ਼ ਕਰਨਾ ਪਿਆ, ਜੇ ਸਰ ਅਸੀਂ ਜੇ ਸੰਘਰਸ਼ ਕਰਨੇ ਆ, ਆਪਣੇ ਹੱਕਾਂ ਵਾਸਤੇ ਤੁਰਨੇ ਆ, ਫਿਰ ਤੇ ਅਸੀਂ ਅੱਤਵਾਦੀ, ਤੇ ਜੇ ਸੇਵਾ ਲੋਕਾਂ ਦੀ ਕਰਨੇ ਆ, ਫਿਰ ਵੱਖਵਾਦੀ। ਹੁਣ ਉਹ ਅਸੀਂ ਆਪਣੇ ਹੱਕਾਂ ਵਾਸਤੇ ਜਾ ਰਹੇ ਸੀ। ਅਸੀਂ ਹਰਿਆਣੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਸੀ।
ਬਿਲਕੁਲ ਬਿਲਕੁਲ, ਛੋਟਾ ਭਰਾ ਆ,
ਅਸੀਂ ਛੋਟਾ ਭਰਾ ਕਰਕੇ ਚੱਲੇ ਸੀ, ਪਰ ਸਾਡੀ ਨਵੀਂ ਭਾਜੀ ਖੱਟਰ ਨੇ ਸਾਡੇ ਤੇ ਚਾੜੀ ਏ। ਰਾਜ ਪਹਿਲਾਂ ਵੀ ਡੱਕਿਆ, ਪਹਿਲਾਂ ਸਾਡੇ ਨਾਲ ਹਰਿਆਣਾ ਰਲ ਗਿਆ ਸੀ, ਆਖੇ ਸਾਡਾ ਭਰਾ ਛੋਟਾ ਸਾਡੇ ਨਾਲ ਰਲਿਆ ਹੁਣ ਵੀ ਜਿਹੜਾ ਸਾਡਾ ਭਰਾ ਸਾਡੇ ਨਾਲ ਰਲਦਾ, ਪਰ ਜਿਹੜੀ ਇਹ ਖੱਟਰ ਸਰਕਾਰ ਏ, ਇਹ ਸਾਡੇ ਤੇ ਬਹੁਤ ਜ਼ਿਆਦਾ ਜ਼ੁਲਮ ਕਰ ਰਹੀ ਏ।
ਜੀ।
ਲਾਠੀ ਚਾਰਜ ਨੇ ਕਰਾਇਆ ਕੱਲ, ਬੰਬਾਂ ਦੇ ਗੋਲੇ ਸੁੱਟੇ, ਅੱਥਰੂ ਪਏ, ਦੂਜੀਆਂ ਗੋਲੀਆਂ ਸ਼ਰੇਆਮ ਮਾਰੀਆਂ ਇਹਨਾਂ। ਸਾਡੇ ਤੇ ਬਹੁਤ ਜ਼ਿਆਦਾ ਜ਼ੁਲਮ ਕਰ ਰਹੀ ਏ, ਸਾਡੀ ਸਰਕਾਰ ਸੱਕੀ ਨਹੀਂ ਗੀ।
ਅੱਛਾ ਵੀਰ ਜੀ, ਇੱਕ ਸਵਾਲ ਹੋਰ ਹੈ ਕਿ ਜਿਵੇਂ ਬਹੁਤ ਸਾਰਾ ਕੁਝ ਮੀਡੀਆ ਤੇ ਦੱਸਿਆ ਜਾ ਰਿਹਾ ਕਿ ਪੂਰੀਆਂ ਜਥੇਬੰਦੀਆਂ ਨਹੀਂ ਇਹਨਾਂ ਦਾ ਸਾਥ ਦੇ ਰਹੀਆਂ ਨੇ, ਇਹ ਗੱਲ ਨੂੰ ਕਲੀਅਰ ਜਥੇਦਾਰ ਜੀ ਤੁਸੀਂ ਜ਼ਰੂਰ ਕਰੋ ਕਿ ਪਹਿਲਾਂ ਜਿੱਦਾਂ ਜਥੇਬੰਦੀਆਂ ਸੀਗੀਆਂ, ਦੇਖੋ 32 33 ਜਥੇਬੰਦੀਆਂ ਸੀ, ਹੁਣ ਜਥੇਬੰਦੀਆਂ ਆਪ ਜੀ ਦੇ ਨਾਲ ਕਿੰਨੀਆਂ ਨੇ?
ਨਹੀਂ, ਜਥੇਬੰਦੀਆਂ ਸੀ ਜਿੰਨੀਆਂ ਸਾਡੀਆਂ ਸਾਰੀ ਜਥੇਬੰਦੀਆਂ ਟੁਰੀਆਂ ਨੇ, ਤੁਰੀਆਂ ਸਾਰੀਆਂ ਨੇ ਸਹਿਯੋਗ ਦਿੱਤਾ, ਸਾਰੀ ਜਥੇਬੰਦੀਆਂ ਤੁਰੀਆਂ ਨੇ। ਚਲੋ ਜੀ, ਆਪੋ ਆਪਣਾ ਵੱਖ-ਵੱਖ ਇਹਨਾਂ ਦਾ ਆਪਣਾ ਓਏ ਜੇ ਇਹ ਜਥੇਬੰਦੀਆਂ ਤੁਰੀਆਂ ਨੇ, ਇਹਨਾਂ ਦਾ ਸਾਥ ਸਾਡੀਆਂ ਜਥੇਬੰਦੀਆਂ ਸਾਰੀਆਂ ਦੇ ਰਹੀਆਂ।
ਜੀ।
ਆਪੋ ਆਪਣੀ ਕਾਲ ਸੀ, ਸਾਡੀ ਕਾਲ ਸੀ 18 ਤਰੀਕ ਤੋਂ ਬਾਅਦ ਦੀ ਵੀ 16 ਤਰੀਕ ਭਾਰਤ ਬੰਦ ਕਰਾਂਗੇ, ਉਦੋਂ ਬਾਅਦ 18 ਤਰੀਕ ਤੋਂ ਬਾਅਦ ਜੋ ਦਿੱਲੀ ਕੂਚ ਕਰਨਾ, ਜੋ ਵੀ ਅਗਲਾ ਫੈਸਲਾ ਹੋਣਾ ਸੀ ਉਹ ਅਸੀਂ ਕਰਨਾ ਸੀ।
ਜੀ,
ਚਲੋ ਇਹ ਜਥੇਬੰਦੀ ਦਾ 13 ਤਰੀਕ ਦਾ ਫੈਸਲਾ ਸੀ, ਇਹ ਤੁਰੀਆਂ ਨੇ, ਚਲੋ ਕੋਈ ਗੱਲ ਨਹੀਂ, ਸਾਡੇ ਭਰਾ ਨੇ, ਜੇ ਉੱਥੇ ਬਹਿ ਗਏ ਨੇ ਅਸੀਂ ਇਹਨਾਂ ਦੇ ਮਗਰ ਤੁਰੇ ਆ।
16 ਫਰਵਰੀ ਯਾਨੀ ਕਿ ਕੱਲ ਨੂੰ ਪੂਰਾ ਭਾਰਤ ਬੰਦ ਦਾ ਸੰਯੁਕਤ ਕਿਸਾਨ ਮੋਰਚਾ ਵੱਲੋਂ ਤੇ ਕਿਰਤੀ ਲੋਕਾਂ ਵੱਲੋਂ ਕਿਹਾ। ਇੱਕ ਗੱਲ ਹੋ ਰਿਹਾ ਕਿ ਇਸ ਵਾਰ ਮਜ਼ਦੂਰ ਜਿਹੜੇ ਨੇ ਉਹ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਕਦੇ ਉਹਨਾਂ ਦੀ ਵੀ ਮੰਗ ਲੈ ਕੇ, ਉਹ ਵੀ ਕਰਜ਼ਾਈ ਨੇ, ਕਦੇ ਉਹਨਾਂ ਦੀ ਵੀ ਮੰਗ ਲੈ ਕੇ ਗੱਲਬਾਤ ਕੀਤੀ ਜਥੇਦਾਰ ਜੀ?
ਵੇਖੋ ਜੀ, ਆਹ ਜਿਹੜੇ ਹੁਣ 16 ਤਰੀਕ ਦੀ ਕਾਲ ਹੈ ਨਾ, ਉਹਨਾਂ ਦੇ ਵਿੱਚ ਉਹਨਾਂ ਦੀ ਮੰਗ ਏ 12 ਘੰਟੇ ਦਿਹਾੜੀ ਉਹਨਾਂ ਦੀ ਕੀਤੀ ਸੀ 8 ਘੰਟੇ ਕੰਮ ਕਰਕੇ ਉਹਨਾਂ ਨੂੰ ਪੂਰੀ ਦਿਹਾੜੀ ਨਹੀਂ ਸੀ ਮਿਲਦੀ ਹੁਣ ਉਹਨਾਂ 12 ਘੰਟੇ ਦਿਹਾੜੀ ਕਰਕੇ ਦਿਹਾੜੀ ਆਮਦਨ ਘਟਾਤੀ ਹੈ, ਦਿਹਾੜੀ ਵਧਾਤੀ ਹੈ ਉਹਨਾਂ ਦਾ ਵੀ ਫੈਸਲਾ ਵਿੱਚ ਅਸੀਂ ਚੁੱਕਿਆ ਵੀ ਉਹਨਾਂ ਦਾ 8 ਘੰਟੇ ਕੰਮ ਕਰਾ ਕੇ ਦਿਹਾੜੀ ਪੂਰੀ ਦਿੱਤੀ ਜਾਏ ਉਹਨੂੰ।
ਜੀ, ਜੀ। ਜੀ। ਬਿਲਕੁਲ,
ਉਹ ਵਿੱਚ ਇਹ ਮੁੱਦਾ ਇਹਨਾਂ ਦਾ ਜ਼ਰੂਰ ਚੁੱਕਿਆ ਵਿੱਚ।
ਅੱਛਾ, ਇੱਕ ਹੋਰ ਹੈ, ਕਿਸਾਨ ਹੀ ਕਰਜ਼ਾਈ ਨਹੀਂ ਹੈ, ਮਜ਼ਦੂਰ ਬਹੁਤ ਜ਼ਿਆਦਾ ਕਰਜ਼ਾਈ ਨੇ, ਇਹ ਵੀ ਮੁੱਦਾ ਤੁਸੀਂ ਇਸ ਵਾਰ ਜਥੇਦਾਰ ਜੀ ਚੁੱਕਿਆ?
ਹਾਂਜੀ, ਮੁੱਦਾ ਦੇਖੋ ਜੀ, ਮੇਰੀ ਗੱਲ ਸੁਣੋ, ਕੋਈ ਇਹ ਪੰਜਾਬ ਦੇ ਵਿੱਚ ਕੋਈ ਬੰਦਾ ਬੈਠਾ ਹੈ, ਮਜ਼ਦੂਰ ਏ ਚਾਹੇ ਕੋਈ ਸਰਮਾਏਦਾਰ ਏ ਜਾਂ ਕੋਈ ਬੰਦਾ ਹੈ, ਕਰਜ਼ਾਈ ਤੇ ਹਰੇਕ ਹੋਇਆ, ਹਰੇਕ ਦੇ ਕਰਜ਼ਾਈ ਦਾ ਹੀ ਮੁੱਦਾ ਚੁੱਕਿਆ ਪੰਜਾਬ ਮੁਕਤ ਕਰਨ ਵਾਸਤੇ ਵੀ ਪੰਜਾਬ ਕਰਜ਼ੇ ਤੋਂ ਮੁਕਤ ਹੋ ਜੇ।
ਇਹਨਾਂ ਦੇ ਕਰਜ਼ੇ ਬਹੁਤ ਨੇ ਮਜ਼ਦੂਰਾਂ ਦੇ, ਕਿਸੇ ਦਾ ਘਰ ਨਹੀਂ ਹੈਗਾ।
ਇਹ ਸਰਕਾਰਾਂ ਦੀ ਨਿਗੇਲੀ ਤੋਂ ਸਾਡਾ ਕਰਜ਼ਾ ਚੜਿਆ, ਸਾਡੇ ਕਿਸੇ ਬੰਦੇ ਤੋਂ ਚੜਿਆ ਨਹੀਂ ਤੇ ਅਸੀਂ ਆਪਣਾ ਕਰਜ਼ਾ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਵੇਖ ਲਓ, ਸਾਨੂੰ ਆਮਦਨ ਨਹੀਂ। ਜੇ ਸਾਨੂੰ MSP ਪੂਰੀ ਦਿੱਤੀ ਜਾਏ, ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਸਾਨੂੰ ਦਿੱਤਾ ਜਾਏ ਤੇ ਅਸੀਂ ਉਹਦੇ ਹਿਸਾਬ ਨਾਲ ਫਸਲ ਦਾ ਹਰਾ ਹੋਏ ਤੇ ਅਸੀਂ ਇਹ ਕਰਜ਼ਾ ਸਾਨੂੰ ਚੁੱਕਣਾ ਪੈਂਦਾ ਨਹੀਂ।
ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਆਪਣੇ ਵਿਚਾਰ ਰੱਖੇ। ਅਸੀਂ ਹੋਰ ਵੀ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਕੁਝ ਜਥੇਦਾਰ ਵੀਰ ਜੀ ਜੁੜੇ ਨੇ। ਵੀਰ ਜੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਕੀ ਨਾਮ ਹੈ ਸਰ ਜੀ ਆਪ ਜੀ ਦਾ?
ਸਤਿ ਸ੍ਰੀ ਅਕਾਲ ਜੀ। ਰਣਜੀਤ ਸਿੰਘ ਆਕੜ, ਜ਼ਿਲ੍ਹਾ ਪ੍ਰਧਾਨ।
ਹਾਂ ਹਾਂ ਹਾਂ, ਨਾਮ ਹੀ ਆਕੜ ਹੈ, ਨਾਮ ਹੀ ਪਿੰਡ ਦਾ ਨਾਮ ਹੀ ਆਕੜ ਹੈ।
ਇੰਡੀਅਨ
ਇਹ ਆਕੜ ਪਟਿਆਲੇ ਜ਼ਿਲ੍ਹੇ 'ਚ ਹੀ ਹੈ ਸਰ?
ਪਟਿਆਲੇ ਜ਼ਿਲ੍ਹੇ 'ਚ ਹੈ ਜੀ।
ਅੱਛਾ ਰਣਜੀਤ ਸਿੰਘ ਜੀ, ਸਵਾਲ ਇਹ ਹੈ ਕਿ ਮੋਦੀ ਸਾਹਿਬ ਨੇ ਪਹਿਲਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਾਲੇ ਕਾਨੂੰਨ ਵਾਪਸ ਲੈਣ ਦੀ ਗੱਲ ਕੀਤੀ ਸੀ, ਆਖਰ ਕੀ ਹੋ ਗਿਆ ਕਿ ਆਪਾਂ ਉਸ ਦੀ ਗੱਲ ਤੇ ਵਿਸ਼ਵਾਸ
ਕਰ ਹੀ ਨਹੀਂ ਸਕਦੇ ਕਿਉਂਕਿ ਜਿਸ ਬੰਦੇ ਦਾ ਵਿਸ਼ਵਾਸ,
ਜੀ, ਨਹੀਂ ਫਿਰ ਆਪਾਂ ਉਸ ਵੇਲੇ ਧਰਨਾ ਕਿਉਂ ਚੱਕ ਲਿਆ ਜੇ ਵਿਸ਼ਵਾਸ ਨਹੀਂ ਕੀਤਾ ਸੀ?
ਸਹੁੰਆਂ ਖਾਧੀਆਂ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਜਿਹੜਾ ਧਰਕਾਰ ਤੇ ਨਾ ਗੁਰੂ ਮਹਾਰਾਜ ਨੇ, ਉਹਨੂੰ ਨਾ ਇੱਥੇ ਥਾਂ ਨਾ ਉੱਪਰ ਥਾਂ ਹੈ।
ਹਾਂ, ਹਾਂ, ਉਧਰ ਥਾਂ ਆ
ਠੀਕ ਹੈ ਜੀ, ਕਿਉਂਕਿ ਉਹ ਵਾਅਦਾ ਕਰਕੇ ਮੁੱਕਰ ਰਿਹਾ ਜਿਹੜੇ ਚਲੋ ਕਾਲੇ ਕਾਨੂੰਨ ਸੀ ਉਹ ਤਾਂ ਰੱਦ ਹੋ ਗਏ ਨੇ, ਬਾਕੀ ਉਹ ਮੰਗਾਂ ਜਿਹੜੀਆਂ ਕਿ ਉੱਥੇ ਬੈਠਿਆਂ ਨੂੰ ਮੁਸ਼ਕਲਾਂ ਆਈਆਂ ਉਹ ਮੰਗਾਂ ਸੀ, ਜਿਵੇਂ ਕਿ ਸਾਡੇ ਕਿਸਾਨ ਦਰੜ ਦੇ ਹੇਠਾਂ, ਠੀਕ ਹੈ, ਹੋਰ ਸਟੇਟਾਂ ਦੇ ਕਿਸਾਨ ਆਏ, ਉਹ ਕਹਿੰਦੇ ਯਾਰ ਤੁਹਾਨੂੰ ਤਾਂ MSP ਮਿਲਦੀ ਹੈ, ਸਾਡੀ ਤਾਂ 800 ਨੂੰ ਫਸਲ ਜਾ ਰਹੀ ਹੈ, ਸਾਡੀ ਵੀ ਗੱਲ ਕਰੋ।
ਜੀ। ਹੋ ਗਏ ਨੇ। ਜੀ ਜੀ ਜੀ, ਹਾਂ ਜੀ,
ਇਹ ਉੱਥੇ ਬੈਠੇ ਤੇ ਨਵੇਂ ਮੰਗਾਂ ਜੁੜੀਆਂ ਸੀ, ਕਿਉਂਕਿ ਕਿਸਾਨੀ ਕਰਜ਼ਾ, ਉਹ ਤਾਂ ਕਰਜ਼ੇ 'ਚ ਇੰਨੇ ਦਬੇ ਨੇ ਵਿਚਾਰੇ, ਪੰਜਾਬ ਤਾਂ ਕੁਛ ਵੀ ਨਹੀਂ।
ਜੀ, ਹਾਂ ਜੀ।
ਅਸੀਂ
ਮਜ਼ਦੂਰ ਵੀ ਦਬੇ ਹੋਏ ਨੇ ਜਥੇਦਾਰ ਜੀ, ਉਹਨਾਂ ਦੀ ਵੀ ਗੱਲ ਕਰਨੀ ਜ਼ਰੂਰੀ ਹੈ ਕਿ ਨਹੀਂ ਹੈ?
ਬਿਲਕੁਲ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਤਾਂ ਹੀ ਹੈ।
ਨਹੀਂ, ਮੈਂ ਤਾਂ ਉਹੀ ਗੱਲ ਕਰਦਾ ਵੀ ਬਹੁਤ ਸਾਰਾ ਕੁਝ ਮੀਡੀਆ ਤੇ ਹੋਏ ਜੀ, ਕਿਸਾਨ ਤਾਂ ਆਪਣੀਆਂ ਗੱਲਾਂ ਕਰ ਰਹੇ ਨੇ, ਕਦੇ ਮਜ਼ਦੂਰ ਦੀ ਵੀ ਗੱਲ ਨਹੀਂ ਕਰਦੇ। ਇਹ ਗੱਲ ਨੂੰ ਕਲੀਅਰ ਜੋ ਵੀ ਆਕੜ ਸਾਹਿਬ ਜ਼ਰੂਰ ਕਰੋ।
ਅਸੀਂ ਨਾ ਜਦ ਤੋਂ ਤੁਰੇ ਆਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਨੂੰ ਹੀ ਲੈ ਕੇ ਤੁਰੇ ਆਂ।
ਜੀ। Very good.
ਕਿਉਂਕਿ ਸਾਡੇ ਦਿਲ ਦੇ ਵਿੱਚ ਨੇ ਕਿ ਜਿਹੜਾ ਸਾਡਾ ਮਜ਼ਦੂਰ ਹੈ ਨਾ, ਅਸੀਂ ਤਾਂ ਚਾਹੁੰਦੇ ਹਾਂ ਕਿ 500-700 ਰੁਪਏ ਕੁਝ ਵੀ ਦਿਹਾੜੀ ਨੂੰ 1000 ਰੁਪਏ ਘੱਟ ਤੋਂ ਘੱਟ ਚਾਹੀਦੀ ਹੈ।
ਚਾਹੀਦੀ ਹੈ। ਪਰ ਕੁਝ ਲੋਕ ਜੀਰੀ ਲਾਉਣ ਤੇ ਵਿਰੋਧ ਕਰਨ ਲੱਗ ਪੈਂਦੇ ਉਹਨਾਂ ਮਜ਼ਦੂਰਾਂ ਦਾ ਹੀ, ਕਿ ਇਹ ਇੰਨੇ ਪੈਸੇ ਮੰਗਦੇ, ਉਹ ਵੀ ਕਿਸਾਨ ਹੀ ਕਰਦੇ ਨੇ ਵਿਰੋਧ ਉਹਨਾਂ ਦਾ।
ਪਰ ਮੇਰੀ ਗੱਲ ਵਿੱਚ ਹੈ ਜੀ, ਪਰ ਜਦੋਂ ਕਿਸਾਨ ਦੇ ਖਿੱਸੇ ਦੇ ਵਿੱਚ ਪੈਸਾ ਨਹੀਂ, ਆਪਣੇ ਮਜ਼ਦੂਰ ਨੂੰ ਕਿਵੇਂ ਦੇ ਦੇਗਾ? ਸਾਡਾ ਜੀ ਕਰਦਾ ਹੈ ਵੀ ਸਾਡੇ ਮਜ਼ਦੂਰ ਨੂੰ ਅਸੀਂ ਮਹਿੰਗਾਈ ਦੇ ਹਿਸਾਬ ਨਾਲ 1000 ਰੁਪਏ ਦਿਹਾੜੀ ਘੱਟ ਤੋਂ ਘੱਟ ਦਈਏ, ਪਰ ਕੀ ਕਰੀਏ, ਸਾਡੀ ਮਜਬੂਰੀ ਹੈ ਕਿਉਂਕਿ ਸਰਕਾਰ ਸਾਡੇ ਹੀ ਪੱਲੇ ਨਹੀਂ ਪਾ ਰਹੀ।
ਪੱਲੇ ਨਹੀਂ ਪਾ ਰਹੀ। ਅੱਛਾ ਜਥੇਦਾਰ ਜੀ, ਇੱਕ ਸਵਾਲ ਹੋਰ ਹੈ ਮੇਰਾ ਕਿ ਮਤਲਬ ਹੁਣ ਅਗਲੀ ਪਲੈਨਿੰਗ ਕੀ ਹੈ, ਕਿਉਂਕਿ 16 ਫਰਵਰੀ ਯਾਨੀ ਕੱਲ ਨੂੰ ਤਾਂ ਪੂਰਾ ਭਾਰਤ ਬੰਦ ਦਾ ਤੁਸੀਂ ਸੱਦਾ ਦਿੱਤਾ ਹੈ, ਕੀ ਪਲੈਨਿੰਗ?
ਪਲੈਨਿੰਗ ਤਾਂ ਸਾਡੇ ਸਿਰਫ ਮੋਦੀ ਸਰਕਾਰ ਨੂੰ ਦੇਖ ਰਹੇ ਹਾਂ, ਮੋਦੀ ਸਰਕਾਰ ਦੇ ਹੱਥ ਹੈ। ਅੱਜ ਸਾਡੇ ਲੀਡਰਾਂ ਨਾਲ ਮੀਟਿੰਗਾਂ ਹੋ ਰਹੀਆਂ ਨੇ, ਕੀ ਸਿੱਟਾ ਨਿਕਲਦਾ ਅਸੀਂ ਉਹੀ ਦੇਖ ਰਹੇ ਹਾਂ। ਜੇ ਸਿੱਟਾ ਨਹੀਂ ਨਿਕਲਦਾ ਤਾਂ ਪਲੈਨਿੰਗ ਹੈ ਦਿੱਲੀ ਸਰ ਕਰਨੀ, ਸਾਡਾ ਪਲੈਨਿੰਗ ਹੈ ਕੂਚ ਕੇ ਦਿੱਲੀ ਹਰ ਹਾਲਤ 'ਚ ਪਹੁੰਚਾਂਗੇ, ਇਹ ਰੋਕਾਂ ਰੋਕਾਂ ਕੁਝ ਨਹੀਂ ਕਰ ਸਕਦੀਆਂ।
ਕੂਚ ਕਰਾਂਗੇ, ਫਤਿਹ ਕਰਾਂਗੇ। ਮਿਹਰਬਾਨੀ ਜਥੇਦਾਰ ਜੀ, ਬਹੁਤ
ਸ਼ੁਕਰੀਆ ਜੀ, ਸ਼ੁਕਰੀਆ ਜੀ, ਧੰਨਵਾਦ ਜੀ, ਸ਼ੁਕਰੀਆ ਜੀ।